ਸਾਨੂੰ ਮਾਤਾ ਜੀ ਦਾ ਜਾਣ ਦਾ ਬਹੁਤ ਜ਼ਿਆਦਾ ਅਫਸੋਸ ਹੈ। ਮਾਣ ਬਖਸ਼ਿਆ ਸਾਰੇ ਪਿੰਡ ਨੇ, ਨਗਰ ਨੇ।
ਨਗਰ ਵਾਸੀਆਂ ਨੇ ਮਾਣ ਬਖਸ਼ਿਆ ਹੈ।
ਆਪ ਜੀ ਦਾ ਧੰਨਵਾਦ।
ਸਾਡਾ ਪਿੰਡ ਤਾਂ ਇੱਕੋ ਬਾਬੇ ਦੀ ਔਲਾਦ ਆ, ਇੱਥੇ ਸਾਡੇ ਕੋਈ ਦਰਿਆਵਤ ਨਹੀਂ, ਇੱਕੋ ਗੋਤ ਹੈ ਨਹੀਂਗਾ। ਅਸੀਂ ਤਾਂ ਆਪਸ ਵਿੱਚ ਬਹਿ ਕੇ ਸੰਮਤੀ ਵਾਲੇ ਵੀ ਹੈਗੇ ਤੇ ਚਲੋ ਵਿੱਚ ਕੁਝ ਹੁੰਦੇ ਨੇ।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਜਿਮਨੀ ਚੋਣਾਂ ਦਾ ਨਤੀਜਾ ਆ ਰਿਹਾ। ਹਲਕਾ ਅਮਰਗੜ੍ਹ ਦੇ ਪਿੰਡ ਦਿਆਲਪੁਰ ਛੰਨਾ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਜਿਹੜੀ ਚੋਣ ਹੋਈ ਹੈ ਤੇ ਇੱਕੋ ਜਿਹੜੇ ਪਹਿਲਾਂ ਸਰਪੰਚ ਸੀ, ਉਹਨਾਂ ਦੀ ਨੂੰਹ ਨੂੰ ਇਹ ਜਿਹੜਾ ਪਿੰਡ ਵਾਸੀਆਂ ਨੇ ਦੁਬਾਰਾ ਜਿਹੜਾ ਮਾਣ ਬਖਸ਼ਿਆ ਹੈ, ਚੁਣਿਆ ਗਿਆ। ਗੱਲਬਾਤ ਕਰਦੇ ਹਾਂ, ਲੋਕਾਂ ਦਾ ਵੱਡਾ ਇਕੱਠ ਹੈ ਤੇ ਗੱਲਬਾਤ ਕਰਦੇ ਹਾਂ।
ਬਸ ਸਾਨੂੰ ਮਾਤਾ ਜੀ ਦਾ ਜਾਣ ਦਾ ਬਹੁਤ ਜ਼ਿਆਦਾ ਅਫਸੋਸ ਹੈ। ਬਸ ਕੁਝ ਕਹਿ ਨਹੀਂ ਸਕਦੇ ਹੈਗੇ।
ਚਲੋ ਪ੍ਰਮਾਤਮਾ ਨੇ ਦੁਬਾਰਾ ਮਤਲਬ ਪਿੰਡ ਨਗਰ ਵਾਸੀਆਂ ਨੇ ਮਾਣ ਬਖਸ਼ਿਆ ਹੈ।
ਦੁਬਾਰਾ ਮਾਣ ਬਖਸ਼ਿਆ ਸਾਰੇ ਪਿੰਡ ਨੇ, ਨਗਰ ਨੇ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਗੱਲ ਕਰਦੇ ਹਾਂ। ਇੱਕ ਇੱਕ ਮਿੰਟ, ਦੇਖਦੇ ਹਾਂ ਜੀ ਚੋਣ
ਹਾਂਜੀ।
ਕਿਵੇਂ ਦੇਖਦੇ ਹੋ ਅੱਜ?
ਬਹੁਤ ਵਧੀਆ ਜੀ, ਠੀਕ ਆ, ਬਹੁਤ ਚੰਗਾ ਹੋਇਆ। ਸਾਰੇ ਪਰਿਵਾਰ, ਸਾਰੇ ਪਿੰਡ ਨੇ ਸਾਥ ਦਿੱਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਚੋਣ ਨੂੰ?
ਠੀਕ ਹੋਇਆ ਜੀ, ਬਹੁਤ ਵਧੀਆ। ਸਾਡਾ ਪਿੰਡ ਤਾਂ ਇੱਕੋ ਬਾਬੇ ਦੀ ਔਲਾਦ ਆ, ਇੱਥੇ ਸਾਡੇ ਕੋਈ ਦਰਿਆਵਤ ਨਹੀਂ, ਇੱਕੋ ਗੋਤ ਹੈ, ਕੋਈ ਇੱਥੇ ਵੱਧ ਘੱਟ ਹੈ ਨਹੀਂਗਾ।
ਜੀ।
ਅਸੀਂ ਤਾਂ ਆਪਸ ਵਿੱਚ ਬਹਿ ਕੇ ਸੰਮਤੀ ਵਾਲੇ ਵੀ ਹੈਗੇ ਤੇ ਚਲੋ ਵਿੱਚ ਕੁਝ ਹੁੰਦੇ ਨੇ, ਉਹਨਾਂ ਨੇ ਮਾੜਾ ਮੋਟਾ ਕਰਤਾ ਤਾਂ ਵੀ ਕੀ ਹੋ ਗਿਆ, ਫਿਰ ਵੀ ਸਾਨੂੰ ਮਾਣ ਬਖਸ਼ਿਆ।
ਤੇ ਹੁਣ ਜਿਹੜੇ ਰੁਕੇ ਹੋਏ ਕੰਮ ਨੇ ਹੁਣ ਚੱਲ
ਚੱਲ ਪੈਣਗੇ ਜੀ, ਚੱਲਣਗੇ, ਚੱਲਣਗੇ। ਕੰਮ ਤਾਂ ਉਹਦੇ ਕਰਕੇ ਰੁਕੇ ਤੇ ਜੀ, ਨਹੀਂ ਕੰਮ ਤਾਂ ਚੱਲ ਰਹੇ ਤੇ ਉਦੋਂ ਉਹਦੀ ਡੈਥ ਹੋਣੇ ਬਸ ਰੁਕ ਗਏ, ਫਿਰ ਚੱਲ ਪੈਣੇ ਨੇ ਜਦ ਬਣ ਗਏ ਜੀ, ਕੋਈ ਚੱਕਰ ਨਹੀਂ ਹੈ।
ਤੁਸੀਂ ਦੇਖਿਆ ਕਿਤੇ ਨਾ ਕਿਤੇ ਇੱਕ ਖੁਸ਼ੀ ਵੀ ਹੈ ਤੇ ਨਾਲ ਇੱਕ ਕਿਤੇ ਨਾ ਕਿਤੇ ਮਨ ਦੇ ਵਿੱਚ ਜਿਹੜੀ ਉਦਾਸੀ ਵੀ ਹੈ, ਕਿਉਂਕਿ ਜਿਨ੍ਹਾਂ ਦੀ ਕੁਰਸੀ ਤੇ ਉਹ ਅੱਜ ਬੈਠੇ ਨੇ, ਉਹ ਉਹਨਾਂ ਦੀ ਮਾਂ ਦੀ ਸੱਸ ਮਾਂ ਸੀਗੀ ਜਿਨ੍ਹਾਂ ਦੀ ਕੁਰਸੀ ਤੇ ਬੈਠੇ ਨੇ। ਉਹ ਕਿਤੇ ਨਾ ਕਿਤੇ ਮਨ ਨੂੰ ਝੰਜੋੜਨ ਵਾਲੀ ਗੱਲ ਵੀ ਹੈ। ਇੱਕ ਪਾਸੇ ਖੁਸ਼ੀ ਹੈ, ਹਾਲਾਂਕਿ ਚਲੋ ਬੜਾ ਵਧੀਆ ਹੋਇਆ ਤੇ ਲੋਕਾਂ ਦਾ ਕਹਿਣਾ, ਪਿੰਡ ਵਾਸੀਆਂ ਦਾ ਕਹਿਣਾ ਵੀ ਹੁਣ ਜਿਹੜੇ ਰੁਕੇ ਹੋਏ ਕੰਮ ਨੇ ਜਿਹੜੇ ਉਹ ਦੁਬਾਰਾ ਚੱਲਣਗੇ, ਇੱਕ ਆਸ ਦੁਬਾਰਾ ਜਿਹੜੀ ਹੈਗੀ ਹੈ।
ਕਿਵੇਂ ਕਰਨਾ?
ਬਾਈਟ ਕਰ ਲੈਣਾ, ਕਰਨੀ ਤੂੰ ਕਰ ਲੈ, ਬਾਈਟ ਕਰ ਲੈਣਾ।